ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਭਾਈ ਸਾਹਿਬ ਭਾਈ ਲਾਲੋ ਜੀਆਂ ਦਾ ਜਨਮ ਦਿਵਸ ਹੈ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ ਦੇ ਮਹਾਵਾਕਾਂ ਦੇ ਅਨੁਸਾਰ ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਮੁਬਾਰਕ ਚਰਨਾਂ ਦੇ ਆਸ਼ਿਕ, ਕਿਰਤ ਕਰਨ ਵਾਲੇ, ਨਾਮ ਜਪਣ ਵਾਲੇ ਅਤੇ ਵੰਡ ਕੇ ਛਕਣ ਵਾਲੇ ਬ੍ਰਹਮ ਗਿਆਨੀ ਧੰਨ ਧੰਨ ਭਾਈ ਲਾਲੋ ਜੀਆਂ ਦਾ ਜਨਮ ਸੈਦਪੁਰ ਐਮਨਾਬਾਦ ਦੀ ਧਰਤੀ ਤੇ ਚੌਦਾਂ ਸੌ ਬਵੰਜਾ ਈਸਵੀ ਦੇ ਵਿੱਚ ਭਾਈ ਸਾਹਿਬ ਭਾਈ ਜਗਤ ਰਾਮ ਜੀਆਂ ਦੇ ਘਰ ਹੋਇਆ ਸੀ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਤ ਕਰਨ ਨੂੰ, ਨਾਮ ਜਪਣ ਨੂੰ, ਵੰਡ ਕੇ ਛਕਣ ਨੂੰ ਪਹਿਲ ਦੇ ਆਧਾਰ ਤੇ ਆਪਣੇ ਮੁਬਾਰਕ ਚਰਨਾਂ ਦੇ ਵਿੱਚ ਥਾਂ ਬਖਸ਼ਿਸ਼ ਕੀਤੀ ਹੈ। ਨਾਮ ਬਾਣੀ ਦਾ ਅਭਿਆਸ ਜੀਵਨ ਨੂੰ ਆਧਾਰ ਬਣਾਉਂਦਿਆਂ ਹੋਇਆਂ ਭਾਈ ਲਾਲੋ ਜੀਆਂ ਨੇ ਤਰਖਾਣ ਸਿੱਖ ਸੀ, ਕਿਰਤ ਕਰਨੀ, ਜਿੰਨੀ ਕਿਰਤ ਹੋਣੀ ਉਹਦੇ ਮੁਤਾਬਕ ਕੋਧਰੇ ਦਾ ਪ੍ਰਸ਼ਾਦਾ ਆਪਣੇ ਘਰ ਵਿੱਚ ਛਕ ਲੈਣਾ ਅਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਮੁਬਾਰਕ ਚਰਨਾਂ ਦਾ ਸ਼ੁਕਰਾਨਾ ਕਰਨਾ। ਇੱਕ ਵਾਰ ਕੀ ਹੋਇਆ, ਆਪ ਸੰਗਤਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਚਾਰ ਉਦਾਸੀਆਂ ਦੀ ਜਦੋਂ ਆਰੰਭਤਾ ਕੀਤੀ ਸੀ ਮਹਾਰਾਜ ਜੀਆਂ ਨੇ, ਪ੍ਰਚਾਰ ਫੇਰੀਆਂ, ਜਿਸ ਨੂੰ ਇਤਿਹਾਸ ਕਹਿੰਦਾ ਹੈ, ਤਾਂ ਆਰੰਭਤਾ ਉਦਾਸੀਆਂ ਦੀ ਭਾਈ ਲਾਲੋ ਦੇ ਘਰ ਤੋਂ ਹੀ ਹੋਈ ਸੀ। ਤਿੰਨ ਵਾਰ ਉਦਾਸੀਆਂ ਦੇ ਸਮੇਂ ਗੁਰੂ ਨਾਨਕ ਪਾਤਸ਼ਾਹ ਜੀਆਂ ਨੇ ਭਾਈ ਲਾਲੋ ਜੀਆਂ ਦੇ ਘਰ ਮੁਬਾਰਕ ਚਰਨ ਪਾਏ ਸਨ ਅਤੇ ਨਾਲ ਹੀ ਇੱਕ ਪਾਸੇ ਮਲਕ ਭਾਗੋ ਸੀ, ਜਿਸ ਨੇ ਛੱਤੀ ਪ੍ਰਕਾਰ ਦੇ ਪਕਵਾਨ ਬਣਾਏ ਸੀ, ਜਿਹੜਾ ਹਰਾਮ ਦੀ ਕਮਾਈ ਇਕੱਠੀ ਕਰਦਾ ਸੀ, ਭਾਵ ਗਰੀਬਾਂ ਦਾ ਖੂਨ ਚੂਸਦਾ ਸੀ, ਦੋ ਨੰਬਰ ਦਾ ਪੈਸਾ ਕਮਾ ਕੇ ਤੇ ਬ੍ਰਹਮ ਭੋਜ ਕਰਦਾ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਬੁਲਾਇਆ ਗਿਆ, ਪਾਤਸ਼ਾਹ ਨੇ ਬਿਲਕੁਲ ਮਨ੍ਹਾ ਕਰ ਦਿੱਤਾ। ਇੱਕ ਕਰਿਸ਼ਮਾ ਵੀ ਵਿਖਾਇਆ ਗੁਰੂ ਨਾਨਕ ਸਾਹਿਬ ਜੀ ਨੇ। ਭਾਈ ਲਾਲੋ ਦੇ ਰੁੱਖੇ ਮਿੱਸੇ ਪ੍ਰਸ਼ਾਦੇ ਦੇ ਵਿੱਚੋਂ ਦੁੱਧ ਦੀਆਂ ਧਾਰਾਂ ਵਗੀਆਂ।
ਅਤੇ ਮਾਲਕ ਭਾਗੋ ਦੇ ਪਕਵਾਨਾਂ ਵਿੱਚੋਂ ਖੂਨ ਦੀਆਂ ਧਾਰਾਂ। ਭਾਵ ਐਸਾ ਅਚੰਭਾ ਵਿਖਾਇਆ। ਪਾਤਸ਼ਾਹ ਜੀਆਂ ਨੇ ਕਿਹਾ ਕਿ ਭਾਈ ਆਹ ਵੇਖੋ, ਭਾਈ ਲਾਲੋ ਜੇ ਕਿਰਤ ਕਰਦਾ ਸੀ, ਨਾਮ ਜਪਦਾ ਸੀ, ਤਾਂ ਇਹਨਾਂ ਦੇ ਪ੍ਰਸ਼ਾਦੇ ਵਿੱਚੋਂ ਦੁੱਧ ਦੀਆਂ ਧਾਰਾਂ ਵਗਦੀਆਂ ਨੇ। ਭਾਵ ਅਸੀਂ ਵੀ ਸਾਰੇ ਕਿਰਤ ਕਰਨੀ ਹੈ, ਨਾਮ ਜਪਣਾ, ਵੰਡ ਕੇ ਛਕਣਾ ਹੈ। ਭਾਈ ਲਾਲੋ ਜੀਆਂ ਦੇ ਜਨਮ ਦਿਹਾੜੇ ਤੇ ਦਾਸ ਨੇ ਵਿਸ਼ੇਸ਼ ਬੋਲਿਆ। ਭਾਈ ਲਾਲੋ ਜੀਆਂ ਦੇ ਜਨਮ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਵੀਰ ਭਾਈਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਕਮੈਂਟ ਕਰਨਾ ਅਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਜੀ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।